ਨਮਸਕਾਰ ਜੀ, ਮੈਂ ਨੇਹਾ ਕੌਰ, ਤੁਸੀਂ ਦੇਖ ਰਹੇ ਹੋ AsarNajar Ka। Jaswinder Kaur ਭੈਣ ਨਾਲ ਹੱਡ ਬੀਤੀ ਕਹਾਣੀ। ਇਸ ਨੂੰ ਕਹਾਣੀ ਨਾ ਸਮਝੋ, ਇਹ ਅਸਲੀਅਤ ਹੈ। ਜੇ ਇਸ ਤਰ੍ਹਾਂ ਹੁੰਦਾ ਰਿਹਾ ਤਾਂ ਕੋਈ ਵੀ ਕੁੜੀ ਵਿਆਹ ਕਰਵਾਉਣ ਲਈ ਹਾਮੀ ਨਹੀਂ ਭਰੇਗੀ। ਤੁਸੀਂ ਦੇਖ ਰਹੇ ਹੋ AsarNajar Ka।
ਸਤਿ ਸ਼੍ਰੀ ਅਕਾਲ ਜੀ।
ਨੇਹਾ ਕੌਰ, ਸੰਪਾਦਕ ਸਰਦਾਰ ਜਗਪਾਲ Singh ji ਦੇ ਨਾਲ।
ਤੁਸੀਂ ਦੇਖ ਰਹੇ ਹੋ AsarNajar Ka, ਜਿੱਥੇ ਕਿ ਅੱਜ ਅਸੀਂ ਸੰਗਰੂਰ ਸ਼ਹਿਰ ਦੇ ਵਿੱਚ ਕੁਮਾਰ ਬਸਤੀ ਦੇ ਵਿੱਚ ਆਏ ਹਾਂ ਤੇ ਉੱਥੇ ਤੁਸੀਂ ਦੇਖ ਰਹੇ ਹੋ ਵੀ ਜਸਵਿੰਦਰ ਕੌਰ ਭੈਣ ਬਹੁਤ ਦੁਖੀ, ਜੋ 5 ਸਾਲ ਹੋ ਗਏ ਆਪਦੇ ਪੇਕੇ ਘਰੇ ਬੈਠੀ ਹੈ, ਜਿਸ ਦੀਆਂ ਦੋ ਬੇਟੀਆਂ ਨੇ, ਇੱਕ 10 ਸਾਲ ਦੀ, ਇੱਕ 6 ਸਾਲ ਦੀ।
ਧੰਨਵਾਦ।
ਤੇ ਉਹ ਬੇਟੀਆਂ ਇੱਕ ਤਾਂ ਚੌਥੀ ਕਲਾਸ 'ਚ ਪੜ੍ਹਦੀ ਆ ਤੇ ਇੱਕ ਦੂਸਰੀ ਕਲਾਸ ਦੇ ਵਿੱਚ ਪੜ੍ਹਦੀ ਆ ਤੇ ਬੜਾ ਲੋਕਾਂ ਦੇ ਘਰੇ ਕੰਮ ਕਰਕੇ ਆਪਣਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਕਰ ਰਹੀ ਆ। ਤੇ ਜਿਸ ਤਰ੍ਹਾਂ ਮੈਂ ਪਹਿਲਾਂ ਕਹਿ ਚੁੱਕਿਆ ਵੀ ਜਿਸ ਤਰ੍ਹਾਂ ਭੋਲੇ ਤੀਸਰਾ ਕੈਮਰਾ ਖੁੱਲ੍ਹ ਗਿਆ ਤਾਂ ਤੀਸਰੇ ਨੇਤਰ ਖੁੱਲ੍ਹ ਗਏ ਸਮਝ ਲਓ। ਤਾਂ ਆਪਾਂ ਭੈਣ ਨੂੰ ਪੁੱਛਾਂਗੇ ਜਸਵਿੰਦਰ ਕੌਰ ਨੂੰ ਵੀ, ਹਾਂਜੀ ਜਸਵਿੰਦਰ ਕੌਰ ਭੈਣ, ਵੀ ਤੁਸੀਂ ਤੁਹਾਡਾ ਕਦੋਂ ਅਤੇ ਕਿਹੜੇ ਸੰਨ ਦੇ ਵਿੱਚ ਵਿਆਹ ਹੋਇਆ ਸੀ ਤੇ ਤੁਹਾਡੇ ਘਰ ਵਾਲੇ ਦਾ ਕੀ ਨਾਮ ਸੀ?
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਰਾਮ ਮਿਹਰ ਜੀ। ਮੇਰਾ 2014 ਚ ਵਿਆਹ ਹੋਇਆ ਸੀ।
ਅੱਛਾ, ਤੇ ਬੱਚੇ ਤੁਹਾਡੇ?
ਮੇਰੀ ਕੁੜੀ ਇੱਕ 10 ਸਾਲ ਦੀ ਆ, ਇੱਕ ਮੇਰੀ 6 ਸਾਲ ਦੀ ਹੈ।
ਇੱਕ 6 ਸਾਲ ਦੇ, ਇੱਕ 10 ਸਾਲ ਦੀ। ਤੇ ਜਿਸ ਤਰ੍ਹਾਂ ਤੁਸੀਂ ਕੈਮਰਾਮੈਨ ਨੂੰ ਕਹਾਂਗੇ ਵੀ ਦੇਖੋ, ਇੱਕ ਬੇਟੀ ਦਾ ਨਾਮ ਕੀ ਆ?
ਇੱਕ ਦਾ ਨਾਮ ਤ੍ਰਿਸ਼ਾ ਜੀ, ਇੱਕ ਦਾ ਨਾਮ ਦ੍ਰਿਸ਼ਟੀ ਹੈ।
ਉਹ ਹੱਥ ਖੜਾ ਕਰੋ ਜਿਹਦਾ ਨਾਮ ਤ੍ਰਿਸ਼ਾ ਗਾ। ਉਹਦਾ ਨਾਮ ਤ੍ਰਿਸ਼ਾ ਤੇ ਇਹਦਾ ਨਾਮ?
ਇਹਦਾ ਦ੍ਰਿਸ਼ਟੀ ਹੈ ਜੀ।
ਇਹਦਾ ਨਾਮ ਦ੍ਰਿਸ਼ਟੀ ਆ। ਤੇ ਬੜੀਆਂ ਪਿਆਰੀਆਂ ਬੱਚੀਆਂ ਨੇ ਛੋਟੀਆਂ ਛੋਟੀਆਂ। ਤੇ ਤੁਸੀਂ ਕਿਸ ਤਰ੍ਹਾਂ ਆਪਦੇ ਜਿਵੇਂ 5 ਸਾਲ ਹੋ ਗਏ ਤੁਹਾਡੇ ਘਰ ਵਾਲੇ ਨਾਲ, ਜਿਵੇਂ ਕਹਿੰਦੇ ਵੀ ਸੁਣਿਆ ਸੁਣਨ ਚ ਆਇਆ ਵੀ ਉਹ ਸ਼ਰਾਬੀ ਹੁੰਦਾ ਸੀ, ਬਹੁਤ ਕੁੱਟਮਾਰ ਕਰਦਾ ਸੀ, ਤੁਹਾਡੀ ਸੱਸ ਨੇ ਵੀ ਨਹੀਂ ਤੁਹਾਨੂੰ ਉੱਥੇ ਰੱਖਣਾ ਪਸੰਦ ਕਰਿਆ ਵੀ ਕਿਉਂ, ਐਂ ਕਿਉਂ ਕਰਿਆ ਤੁਹਾਡੀ ਸੱਸ ਨੇ?
ਹਾਂਜੀ। ਉਹ ਦਾਰੂ ਪੀਂਦਾ ਸੀ, ਕੁੱਟਮਾਰ ਕਰਦਾ ਸੀ, ਇਸ ਕਰਕੇ ਹੁਣ ਪੇਕੇ ਘਰ ਬੈਠੇ ਆ ਜੀ। ਜਦੋਂ ਮਰ ਗਿਆ ਉਹ, ਮੈਂ ਮਰਨ ਤੇ ਗਈ ਹਾਂ। ਮੈਨੇ ਪੁਲਿਸ ਪ੍ਰਸ਼ਾਸਨ ਦੀ ਵੀ ਬਹੁਤ ਮੈਨੇ ਮਦਦ ਮੰਗੀ, ਪਰ ਉਹਨਾਂ ਨੇ ਮੇਰਾ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਉਹਨਾਂ ਨੇ ਬਹੁਤ ਦਰਖਾਸਤਾਂ ਦਿੱਤੀਆਂ, ਪੈਸੇ ਵੀ ਦਿੱਤੇ, ਪਰ ਪੁਲਿਸ ਪ੍ਰਸ਼ਾਸਨ ਨੇ ਮੇਰੀ ਕੋਈ ਵੀ ਕਿਤੇ ਵੀ ਸੁਣਵਾਈ ਨਹੀਂ ਹੋਈ ਹੈਗੀ। ਮੈਨੇ ਉੱਥੇ ਵੀ ਸੁਣਵਾਈ ਕਰਵਾਈ ਆਪਣੀ, ਉੱਥੇ ਵੀ ਨਹੀਂ ਹੋਈ, ਇੱਥੇ ਵੀ ਨਹੀਂ ਹੋਈ ਹੈਗੀ। ਹੁਣ ਮੈਂ ਖਹਿੜਾ ਛੱਡ ਦਿੱਤਾ ਵੀ ਚਲੋ ਕਦੇ ਤਾਂ ਪਰਮਾਤਮਾ ਕਦੇ ਤਾਂ ਸੁਣੂਗਾ ਹੀ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਵੀ ਖਹਿੜਾ, ਜਿਸ ਤਰ੍ਹਾਂ ਤੁਸੀਂ ਪ੍ਰਸ਼ਾਸਨ ਦੀ ਗੱਲ ਕਰੀ ਹੈ ਵੀ ਪ੍ਰਸ਼ਾਸਨ ਨੇ ਤੁਹਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ, ਤੇ ਜਿਵੇਂ ਹੁਣ ਤੁਸੀਂ ਆਪਦੇ ਪੇਕੇ ਘਰੇ 5 ਸਾਲ ਹੋ ਗਏ ਤੁਹਾਨੂੰ ਬੈਠਿਆਂ ਨੂੰ, ਤਾਂ 5 ਸਾਲਾਂ ਦੇ ਵਿੱਚ ਤੁਸੀਂ ਫਿਰ ਵੀ ਕੋਈ ਸਟੈਪ ਨਹੀਂ ਚੱਕਿਆ ਹੈਗਾ?
ਹਾਂਜੀ। ਹਾਂਜੀ। ਨਹੀਂ ਸਰ ਜੀ, ਕੇਸ ਲਾਇਆ ਹੋਇਆ ਜੀ ਮੈਂ ਕੋਰਟ ਕੇਸ।
ਕਿੰਨੇ ਭੈਣ ਭਾਈ ਨੇ ਉਹ?
ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਵੀ ਪੁਲਿਸ ਪ੍ਰਸ਼ਾਸਨ ਨੇ ਤੁਹਾਡਾ ਜਮੀ ਕੋਈ ਧਿਆਨ ਨਹੀਂ ਦਿੱਤਾ, ਕੁਛ ਨਹੀਂ ਸੁਣਵਾਈ ਕੀਤੀ, ਉੱਥੋਂ ਦੇ ਸਰਪੰਚ ਪੰਚ ਉਹਨਾਂ ਨੇ ਤਾਂ ਕੁਛ ਸੁਣਵਾਈ ਕਰੀ ਹੋਣੀ?
ਨਹੀਂ ਜੀ, ਉਹਨਾਂ ਨੇ ਵੀ ਨਹੀਂ ਕੋਈ ਸੁਣਵਾਈ ਕੀਤੀ।
ਉਹਨਾਂ ਨੇ ਵੀ ਨਹੀਂ ਕੋਈ ਸੁਣਵਾਈ ਕੀਤੀ ਹੈਗੀ। ਦੇਖੋ, ਜਿਸ ਤਰ੍ਹਾਂ ਆਪਾਂ ਕਿਸੇ, ਮੈਂ ਪਹਿਲਾਂ ਵੀ ਕਈ ਵੀਡੀਓਆਂ 'ਤੇ ਇਹ ਗੱਲ ਕਹਿ ਚੁੱਕਿਆ ਗਾ, ਜਦੋਂ ਆਪਾਂ ਕਿਸੇ ਨੂੰ ਬੇਟੀ ਨੂੰ ਵਿਆਹ ਕੇ ਲਿਆਉਂਦੇ ਹਾਂ, ਉਦੋਂ ਕਿਉਂ ਨਹੀਂ ਇਹ ਗੱਲ ਰੱਖੀ ਜਾਂਦੀ ਵੀ ਜਿੱਦੇ ਤੁਹਾਡੇ ਬੱਚੇ ਦਾ ਜਾਂ ਕੋਈ ਦੁਰਘਟਨਾ 'ਚ ਜਾਂ ਊਂ ਪਰਮਾਤਮਾ ਵੱਲੋਂ ਐਕਸਪਾਇਰ ਹੋ ਜਾਂਦਾ ਵੀ ਉਦੋਂ ਤੁਹਾਡੀ ਬੇਟੀ ਤੁਹਾਡੇ ਕੋਲੇ ਵਾਪਸ ਆਊਗੀ। ਤਾਂ ਇਸ ਨੂੰ 5 ਸਾਲ ਹੋ ਗਏ ਨੇ, ਤਾਂ 5 ਸਾਲਾਂ ਦਾ ਤਾਂ ਇਹ 10 ਸਾਲ ਇਹਦੇ ਵਿਆਹ ਨੂੰ ਹੋ ਗਏ, 10 ਸਾਲਾਂ ਦਾ ਇਹਦਾ ਕੋਈ ਹੈ ਮੈਂ ਕੋਈ ਖਰਚਾ ਨਹੀਂ ਹੈਗਾ ਜਾਂ ਬੱਚਿਆਂ ਦਾ ਕੋਈ ਖਰਚਾ ਨਹੀਂ ਹੈਗਾ। ਬੱਚੇ ਇਹ ਲੋਕਾਂ ਦੇ ਘਰੇ ਕੰਮ ਕਰ ਰਹੀ ਹੈ, ਤਾਂ ਕਿਸ ਤਰ੍ਹਾਂ?
ਭਾਂਡੇ ਮਾਂਜ ਕੇ ਜੀ, ਭਾਂਡੇ ਪੋਚੇ ਸਫਾਈ ਕਰਦੀ ਹਾਂ ਜੀ। ਭਾਂਡੇ ਜੀ।
ਤੇ ਜਿਸ ਤਰ੍ਹਾਂ ਤੁਸੀਂ ਭਾਂਡੇ ਕਿਹਾ ਵੀ ਆਪਾਂ ਵੀ ਭਾਂਡੇ ਮਾਂਜ ਕੇ ਹੈ ਨਾ ਟਾਈਮ ਪਾਸ ਕਰ ਰਹੇ ਹੋ, ਤੇ ਜਿਸ ਤਰ੍ਹਾਂ ਬੜੀ ਫਿਰ ਤਾਂ ਬੜੀ ਮੁਸ਼ਕਿਲ ਆਉਂਦੀ ਹੋਣੀ ਕੰਮ ਕਈ ਵਾਰੀ ਕਿੰਨਾ ਕੁ ਮਿਲ ਜਾਂਦਾ ਹੋਣਾ ਮਹੀਨੇ ਦਾ ਤੁਹਾਨੂੰ?
ਹਾਂਜੀ ਸਰ। ਮਿਲ ਜਾਂਦਾ ਜੀ, ਇੰਨਾ ਤਾਂ ਨਹੀਂ ਮਿਲਦਾ, ਬਸ ਗੁਜ਼ਾਰਾ ਹੀ ਸਰ ਜੀ ਮਸਾਂ ਹੁੰਦਾ ਹੈ ਜੀ ਆਪਣਾ।
ਕਿੰਨਾ ਇੱਕ ਘਰ, ਜਿਵੇਂ ਤੁਸੀਂ ਕਿੰਨੇ ਘਰਾਂ ਦੀ ਸਫਾਈ ਕਰ ਰਹੇ ਹੋ ਤੁਸੀਂ?
ਦੋ ਘਰ ਹੀ ਨੇ ਜੀ, ਜ਼ਿਆਦਾ ਨਹੀਂ ਹੈਗੇ।
ਦੋ ਘਰ ਨੇ, ਦੋ ਘਰ ਕਿੰਨੇ, ਇੱਕ ਘਰ ਕਿੰਨੇ ਦਿਨ ਦਾ?
1000 ਕੁ ਰੁਪਈਆ ਹੀ ਦਿੰਦੇ ਨੇ, ਜ਼ਿਆਦਾ ਨਹੀਂ ਦਿੰਦੇ ਜੀ। 1000 ਰੁਪਈਆ, 2000 ਦਾ ਚੱਲ ਜੀ ਮਹੀਨੇ ਦਾ।
ਹਜ਼ਾਰ। ਦੇਖੋ, 2000 ਰੁਪਏ ਨਾਲ ਮਹੀਨਾ ਕਿਤੇ ਇਹ ਲੱਖਾਂ ਦੀ ਮਾਲਕਣ ਕਿਤੇ 2000 ਰੁਪਏ ਪਿੱਛੇ ਭਾਂਡੇ ਮਾਂਜਦੀ ਵਧੀਆ ਲੱਗ ਰਹੀ ਹੈ? ਮੈਨੂੰ ਤਾਂ ਬਿਲਕੁਲ ਨਹੀਂ, ਇਹ ਗੱਲ ਬਿਲਕੁਲ ਠੀਕ ਨਹੀਂ ਲੱਗੀ ਹੈਗੀ ਵੀ 2000 ਰੁਪਏ ਪਿੱਛੇ ਲੱਖਾਂ ਦੀ ਮਾਲਕਣ, ਜਿਹੜੀ 2.25 ਕਿੱਲੇ ਦੀ ਮਾਲਕਣ ਆ, ਤੇ 4 ਕਿੱਲੇ ਇਹਦੇ ਕੋਲੇ, 2 ਕਿੱਲੇ ਇਹਦੇ ਕੋਲੇ, 2.25 ਕਿੱਲੇ ਇਹਦੇ ਕੋਲੇ ਜ਼ਮੀਨ ਦੇ ਨੇ, 4 ਪਲਾਟ ਨੇ ਤੇ ਇਹਦੀ ਸੱਸ ਕੋਲੇ ਨੇ, ਤੇ ਇਹਦੇ ਕੋਲੇ ਕੁਛ ਨਹੀਂ ਹੈਗਾ। ਕੀ ਗੱਲ ਵੀ ਜੇ ਇਸ ਤਰ੍ਹਾਂ ਹੀ ਹੁੰਦਾ ਰਿਹਾ ਫਿਰ ਹਰੇਕ ਮਾਂ ਬਾਪ ਚਾਹੂਗਾ ਅਸੀਂ ਆਪਣੀਆਂ ਬੇਟੀਆਂ ਨਹੀਂ ਵਿਆਹਾਵਾਂਗੇ, ਕਿਉਂਕਿ ਹਰੇਕ ਆਦਮੀ ਨੇ ਇੱਕ ਨਾ ਇੱਕ ਦਿਨ ਜਾਣਾ ਗਾ, ਜ਼ਰੂਰ ਜਾਣਾ, ਇੱਥੋਂ ਦੁਨੀਆ ਛੱਡ ਕੇ ਜ਼ਰੂਰ ਜਾਣਾ ਹੁੰਦਾ। ਤਾਂ ਤੁਹਾਡੇ ਕੀ ਵਿਚਾਰ ਨੇ ਆਪਣੇ ਵੀ ਜਿਵੇਂ ਕੋਈ ਬੰਦਾ ਹੁਣ ਜਿਵੇਂ ਗੁਜ਼ਰ ਗਿਆ, ਵੀ ਹਰੇਕ ਬੰਦਾ ਵਿਆਹ ਕਰਨਾ ਪਸੰਦ ਕਰੂਗਾ ਵੀ ਐਂ ਧੱਕੇ ਖਾਊਗੀ ਕੁੜੀ ਗਾਹਾਂ ਅੱਗੇ ਜਾ ਕੇ?
ਨਹੀਂ ਜੀ। ਨਹੀਂ ਜੀ, ਉਹਨਾਂ ਨੇ ਵਿਆਹ ਕਰਾਉਣਾ ਹੀ ਬੰਦ ਕਰ ਦੇਣਾ ਜੀ। ਜੋ ਹਾਲ ਮੇਰੇ ਨਾਲ ਹੋ ਰਿਹਾ ਉਹ ਕਿਸੇ ਧੀ ਭੈਣ ਨਾਲ ਨਾ ਹੋਵੇ ਜੀ।
ਤਾਂ ਇਸ ਤਰ੍ਹਾਂ ਹਾਲ ਬੁਰੇ ਹਾਲ ਹੋ ਰਹੇ ਨੇ ਧੀਆਂ ਭੈਣਾਂ ਦੇ ਵੀ ਜੇ ਆਪਾਂ ਵਿਆਹ ਕਰਕੇ ਲਿਆਏ ਹਾਂ, ਚਾਹੇ ਮਰਦੇ ਦਮ ਤੱਕ ਆਪਾਂ ਨੂੰ ਸਾਥ ਫਿਰ ਨਿਭਾਉਣਾ ਪੈਂਦਾ, ਚਾਹੇ ਸੱਸ ਆ ਚਾਹੇ ਸਹੁਰਾ ਗਾ, ਫਿਰ ਆਪਾਂ ਨੂੰ ਸਾਥ ਦੇਣਾ ਪੈਂਦਾ ਗਾ, ਠੀਕ ਆ, ਰੋਟੀ ਪਾਣੀ ਆਪਾਂ ਨੂੰ ਦੇਣਾ ਪੈਂਦਾ ਗਾ।
ਇੰਨੀ ਮੈਂ ਤੁਹਾਨੂੰ ਕਹਿੰਦਾ ਹੋਇਆ ਵੀ ਸਾਰਿਆਂ ਨੂੰ, ਇੰਨੇ ਹੀ ਸਾਰਿਆਂ ਨੂੰ ਮੈਂ ਕਹਿੰਦਾ ਹੋਇਆ ਵੀ ਦੇਖੋ, ਜਿਹੜਾ ਵੀ ਮੇਰਾ ਭੈਣ ਭਾਈ ਦੁਖੀ ਹੈ, ਠੀਕ ਹੈ, ਸਾਡੇ AsarNajar ਜੋ ਵੀ ਦੇਖ ਰਿਹਾ ਹੈਗਾ ਦਰਸ਼ਕ, ਉਸ ਨੂੰ ਸ਼ੇਅਰ ਅਤੇ ਸਬਸਕ੍ਰਾਈਬਰ ਜ਼ਰੂਰ ਕਰੇ ਅਤੇ ਸਬਸਕ੍ਰਾਈਬਰ ਕਰਕੇ ਤੇ ਸਾਨੂੰ ਜ਼ਰੂਰ ਦੱਸੇ ਕਮੈਂਟ ਦੇ ਵਿੱਚ ਜੋ ਸਾਡੀ ਭੈਣ ਦਾ ਇਹ ਹਾਲ ਹੋ ਰਿਹਾ ਹੈਗਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੀਆਂ ਬੇਟੀਆਂ, ਕਿਉਂਕਿ ਆਉਣ ਵਾਲੀ ਪੀੜ੍ਹੀ ਬਹੁਤ ਖਤਰਨਾਕ ਆ ਰਹੀ ਹੈ, ਵੀ ਆਉਣ ਵਾਲੀ ਪੀੜ੍ਹੀ ਦੇ ਵਿੱਚ ਸਾਡੇ ਨਾਲ ਐਂ ਹੁੰਦਾ ਰਹੂਗਾ, ਅਸੀਂ ਐਂ ਰੱਖਾਂਗੇ, ਆਪਣੀਆਂ ਬੇਟੀਆਂ ਨੂੰ ਐਂ ਰੱਖਾਂਗੇ, ਸਾਡੀਆਂ ਬੇਟੀਆਂ ਨਾਲ ਐਂ ਅੱਤਿਆਚਾਰ ਹੁੰਦਾ ਰਹੂਗਾ। ਜੇ ਐਂ ਅੱਤਿਆਚਾਰ ਹੁੰਦਾ ਰਹੂਗਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਿਆਹ ਸ਼ਾਦੀਆਂ ਨਹੀਂ ਹੋਣਗੀਆਂ, ਕਿਉਂਕਿ ਕੁੜੀਆਂ ਅੱਜ ਕੱਲ੍ਹ ਪੱਤਰਕਾਰ ਵੀ ਨੇ, ਕੁੜੀਆਂ ਅੱਜ ਕੱਲ੍ਹ ਪਾਇਲਟ ਵੀ ਨੇ, ਕੁੜੀਆਂ ਅੱਜ ਕੱਲ੍ਹ ਮਿਲਟਰੀ 'ਚ ਵੀ ਨੇ, ਕਿਉਂਕਿ ਇਨਕਮ, ਕਿਉਂਕਿ ਆਦਮੀ ਨਾਲ ਵਿਆਹ, ਉਸ ਟਾਈਮ ਵਿਆਹ ਹੁੰਦਾ ਸੀ ਵੀ ਅਸੀਂ ਵੀ ਲੇਡੀਜ਼ ਉਸ ਟਾਈਮ ਪੜ੍ਹਦੀ ਨਹੀਂ ਸੀ, ਆਦਮੀ ਦੇ ਉੱਤੇ ਨਿਰਭਰ ਹੁੰਦੀ ਹੁੰਦੀ ਸੀ, ਕਿਉਂਕਿ ਇੰਨੇ ਜਾਣੇ ਦਾ ਪਰਿਵਾਰ ਪਾਲਣਾ ਔਖਾ ਹੁੰਦਾ ਤੇ ਇਸ ਕਰਕੇ। ਤੇ ਹੋਰ ਤੁਸੀਂ ਦੱਸੋ ਭੈਣੇ ਵੀ ਜੇ ਹੁਣ ਆਪਾਂ ਇਹ ਵਿਚਾਰ ਰੱਖਤੇ ਜਿਹੜੇ ਮੈਨੇ ਰੱਖੇ ਨੇ, ਇਹ ਤੁਹਾਨੂੰ ਠੀਕ ਲੱਗੇ ਨੇ?
ਹਾਂਜੀ, ਠੀਕ ਨੇ।
ਹੈਂ?
ਠੀਕ ਨੇ ਸਰ।
ਤੇ ਵੀ ਜਿਵੇਂ ਹੁਣ ਤੁਸੀਂ ਆਪਦੇ, ਜਿਵੇਂ ਸਾਡੇ ਕੋਲ 2.25 ਕਿੱਲੇ ਜ਼ਮੀਨ ਦੇ ਨੇ, ਉਹਦੇ ਹੱਕਦਾਰ ਕੌਣ? ਤੁਸੀਂ ਹੋ?
ਹਾਂਜੀ।
ਹੱਕਦਾਰ ਇਹ ਨੇ, ਹੱਕਦਾਰ ਇਹ ਹੱਕਦਾਰ ਹੋਣ ਕਾਰਨ। ਤੇ ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ।